ਹਾਂਜੀ ਦੋਸਤੋ, ਤੁਹਾਡਾ ਧੰਨਵਾਦ, ਤੁਸੀਂ ਬਹੁਤ ਵਧੀਆ ਪਿਆਰ ਆਪਣੇ ਚੈਨਲ ਦੇ ਰਹੇ ਹੋ। ਬਾਕੀ ਕੋਈ ਨਹੀਂ, ਮਾੜਾ ਮੋਟਾ ਘਾਟਾ ਚੱਲਦਾ ਰਹਿੰਦਾ ਹੈ ਤੇ ਉਹ ਭਰਾ ਤੁਸੀਂ ਕੋਈ ਗੱਲ ਨਹੀਂ, ਚੱਲਦੀ ਰਹਿਣਾ ਸਿਸਟਮ, ਕਿਉਂਕਿ ਬਸ ਆਪਣਾ ਇੱਕੋ ਹੀ ਮੇਨ ਜਿਹੜਾ ਮਕਸਦ ਹੈ ਉਹ ਉਹ ਇਹ ਹੈ ਕਿ ਜਿਹੜੀ ਸਾਡੀ ਨਵੀਂ ਪਨੀਰੀ ਅਸੀਂ ਉਹਨਾਂ ਨੂੰ ਮਾੜੇ ਪਾਸੇ ਪੱਟ ਕੇ ਚੰਗੇ ਪਾਸੇ ਵੱਲ ਲੈ ਕੇ ਆਈਏ। ਸੋ ਗੱਲ ਆਪਾਂ ਸਬਜ਼ੀ ਦੇ ਵਿਸ਼ੇ ਦੀ ਕਰਨੀ ਹੈ ਵੀ ਸਬਜ਼ੀ ਦਾ ਜਿਹੜਾ ਆਪਾਂ ਰੁਝਾਨ ਆਪਾਂ ਵਧਾਈਏ, ਕਿਉਂਕਿ ਆਪਾਂ ਨੂੰ ਜਿਹੜੇ ਝੋਨੇ ਨਰਮੇ ਦੇ ਫਸਲ ਚੱਕਰ ਨੇ ਜਾਂ ਝੋਨਾ ਕਣਕ ਹੈ, ਇਹਦੇ ਵਿੱਚ ਆਪਾਂ ਨੂੰ ਨਿਕਲਣਾ ਪੈਣਾ, ਔਰ ਜਦੋਂ ਤੱਕ ਅਸੀਂ ਨਾ ਨਿਕਲਾਂਗੇ ਉਦੋਂ ਤੱਕ ਜਿਹੜੇ ਅਸੀਂ ਬਹਾਲ ਵੀ ਨਹੀਂ ਹੋ ਸਕਦੇ, ਇਹ ਗੱਲ ਕਲੀਅਰ ਹੈ। ਤੇ ਹੁਣ ਜਿਹੜੇ ਨਵੇਂ ਪਨੀਰੀ ਆਪਣੇ ਮੁੰਡੇ ਉੱਠੇ ਆ ਵੀ ਆਪਾਂ ਨੂੰ ਉਹਨਾਂ ਨੂੰ ਚੰਗੀ ਦਿਸ਼ਾ ਵੱਲ ਲੈ ਕੇ ਜਾ ਸਕੀਏ, ਤੇ ਉਹਨਾਂ ਨੂੰ ਆਪਾਂ ਤਾਂ ਹੀ ਜਾ ਸਕਦੇ ਹਾਂ ਜੇ ਆਪਾਂ ਉਹਨਾਂ ਦਾ ਸਾਥ ਦੇਵਾਂਗੇ, ਉਹਨਾਂ ਨੂੰ ਸਮਝਾਂਗੇ, ਫੇਰ ਹੀ ਸਾਰਾ ਕੁਝ ਇਹ ਮੁਮਕਿਨ ਹੋਣਾ। ਹੁਣ ਟਾਈਮ ਸਬਜ਼ੀਆਂ ਦਾ ਬਿਲਕੁਲ ਸਟਾਰਟ ਹੈ, ਜਿਹੜੇ ਤੁਸੀਂ ਜਿਵੇਂ ਤੋਰੀ, ਭਿੰਡੀ, ਕੱਦੂ, ਕਰੇਲਾ, ਇਹ ਸਭ ਤੁਸੀਂ ਲਾ ਚੁੱਕੇ ਹੋ ਤੇ ਲੱਗ ਵੀ ਰਿਹਾ ਹੈ। ਹੁਣ ਜਿਹੜੇ ਮੇਨ ਦੋ ਚੀਜ਼ਾਂ ਦਾ ਕੰਮ ਸਟਾਰਟ ਹੋਣਾ, ਇੱਕ ਗੋਭੀ ਦਾ ਸਟਾਰਟ ਹੋਣਾ ਤੇ ਦੂਸਰਾ ਹੋਣਾ ਹੈ ਕੌੜੀ, ਜਿਹੜੀ ਆਪਾਂ ਕਹਿ ਸਕਦੇ ਹਾਂ ਸੌਰੀ, ਜਿਹੜੀ ਗਰਮੀ ਵਾਲੀ ਮੂਲੀ ਦਾ, ਜਿਹਨੂੰ ਆਪਾਂ ਪਾਲਕ ਪੱਤਾ ਮੂਲੀ ਕਹਿ ਦਿੰਦੇ ਹਾਂ। ਗੋਭੀ ਦੇ ਵਿੱਚ ਆਪਾਂ ਵੀਡੀਓ ਪਹਿਲਾਂ ਪਾਈ ਚੁੱਕੇ ਹਾਂ ਵੀ ਤੁਸੀਂ ਜਿਹੜੀ ਕੌਲੀਫਲਾਵਰ ਲਾਉਣੀ ਆ, ਤੁਸੀਂ ਉਹ ਚਾਲੀ ਇਕਵੰਜਾ ਜਿਹੜੀ ਹੈਗੀ ਆਪਣਾ ਲਾ ਸਕਦੇ ਹੋ, ਜਿਹੜੀ ਸੈਮੀਨਾਰ ਦੀ ਆਉਂਦੀ ਆ, ਬਹੁਤ ਸੋਹਣੀ ਵੈਰਾਈਟੀ ਹੈ। ਤੇ ਹੁਣ ਆਪਾਂ ਗੱਲ ਕਰ ਰਹੇ ਹਾਂ ਵੀ ਤੁਹਾਡੇ ਵਾਸਤੇ ਜਿਹੜੀ ਮੂਲੀ ਆਪਾਂ ਗਰਮੀ ਰੁੱਤ ਦੀ ਉਹ ਕਿਹੜੀ ਲਾ ਸਕਦੇ ਹਾਂ। ਗਰਮੀ ਰੁੱਤ ਦੀ ਮੂਲੀ ਦਾ ਜਿਹੜਾ ਸਹੀ ਸਮਾਂ ਹੈ ਉਹ ਇੱਕ ਜੂਨ ਤੋਂ ਸਟਾਰਟ ਹੋ ਕੇ ਪੰਦਰਾਂ ਅਗਸਤ ਤੱਕ ਦਾ ਰਹਿਣ ਵਾਲਾ ਹੈ। ਤੇ ਜਿਹੜੀ ਤੁਸੀਂ ਉਹ ਲਾਓਗੇ, ਉਹਨੇ ਜਿਹੜੀ ਸਟਾਰਟਿੰਗ ਹੈ ਤੁਹਾਡੀ ਪੈਂਤੀ ਦਿਨ ਜਿਹੜੀ ਮੂਲੀ ਨੇ ਤਿਆਰ ਹੋ ਜਾਣਾ, ਜੇ ਤੁਸੀਂ ਪ੍ਰੋਪਰ ਸਹੀ ਤਰੀਕੇ ਨਾਲ ਕੇਅਰ ਕਰੋਗੇ। ਲੇਕਿਨ ਇੱਥੇ ਸਮੱਸਿਆ ਸਭ ਤੋਂ ਵੱਡੀ ਕੀ ਆਉਣੀ ਹੈ, ਕਈ ਵਾਰੀ ਜਿਹੜੀ ਮੂਲੀ ਹੈ ਗਰਮੀ ਦੇ ਕਾਰਨ ਸੁੱਕਣ ਲੱਗ ਜਾਂਦੀ ਹੈ। ਸਭ ਤੋਂ ਪਹਿਲਾਂ ਇਹ ਰੱਖਣਾ ਵੀ ਜਿਹੜਾ ਤੁਸੀਂ ਉਹਦਾ ਬੀਜ ਹੈ ਉਹ ਵਧਾ ਕੇ ਰੱਖਣਾ, ਤੁਸੀਂ ਤਿੰਨ ਸੌ ਗ੍ਰਾਮ ਜਿਹੜਾ ਬੀਜ ਹੈ ਕਨਾਲ ਦਾ ਉਹ ਪਾਉਣੀ ਪਾਉਣਾ, ਇਹ ਗੱਲ ਧਿਆਨ ਰੱਖਿਓ। ਜੇ ਬੂਟੇ ਵਿੱਚੋਂ ਮਿਸ ਹੁੰਦੇ ਆ ਤਾਂ ਵੀ ਆਪਣਾ ਨੁਕਸਾਨ ਹੋਣ ਤੋਂ ਬਚ ਰਹੂਗਾ। ਜੇ ਬੂਟੇ ਸਹੀ ਸਲਾਮਤ ਹੋਣਗੇ, ਜਿਹੜੀ ਆਪਣੀ ਝਾੜ ਦੀ ਔਸਤ ਹੈ, ਜਿਹੜੀ ਆਪਣੀ ਇਨਕਮ ਹੈ, ਤਾਂ ਉਹ ਆਪਣੀ ਸਹੀ ਜਗ੍ਹਾ ਤੇ ਆ ਕੇ ਟਿਕ ਜੂਗੀ ਤੇ ਆਪਾਂ ਨੂੰ ਫਾਇਦਾ ਹੋ ਜਾਣਾ। ਸੋ ਇਹ ਗੱਲਾਂ ਦਾ ਖਾਸ ਧਿਆਨ ਰੱਖਿਓ। ਤੇ ਮੂਲੀ ਦੇ ਵਿੱਚ ਮੇਰੇ ਹੱਥ ਵਿੱਚ ਬਹੁਤ ਸੋਹਣੀ ਜਿਹੜੀ ਮੂਲੀ ਦੀ ਵੈਰਾਈਟੀ ਓਂਕਾਰ ਸੀਡ ਲੈ ਕੇ ਆਈ ਹੈ, ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਹੋ ਸਕਦਾ ਇਹ ਵੀਡੀਓ ਇਹ 'ਚ ਪੁੱਠੀ ਦਿਸੂਗੀ ਕਿਉਂਕਿ ਕੈਮਰਾ ਫਰੰਟ ਕੀਤਾ ਹੋਇਆ। ਐਕਸਲ ਬੱਤੀ ਦੇ ਨਾਂ ਤੇ ਜਿਹੜੀ ਹੈਗੀ ਹੈ ਇਹ ਮੂਲੀ ਕੌੜੀ ਇਹ ਰਹਿਣ ਵਾਲੀ ਹੈ ਤੇ ਤੁਸੀਂ ਪਤਲੇ ਪੱਤੇ ਵਿੱਚ ਰਹੂਗੀ, ਇਹ ਪਾਲਕ ਪੱਤੇ ਵਿੱਚ ਰਹਿਣ ਵਾਲੀ ਹੈ, ਤਾਂ ਬਹੁਤ ਛੇਤੀ ਤਿਆਰ ਹੋਣੀ ਹੈ। ਬਸ ਧਿਆਨ ਇਹ ਰੱਖਿਓ ਇੱਕ ਜੂਨ ਤੋਂ ਲਾ ਕੇ ਪੰਦਰਾਂ ਅਗਸਤ, ਉਸ ਤੋਂ ਬਾਅਦ ਲੇਟ ਨਾ ਕਰਿਓ, ਕਿਉਂਕਿ ਫਿਰ ਜਿਹੜੀ ਸਰਦ ਰੁੱਤ ਦੀ ਮੂਲੀ ਉਹ ਸਟਾਰਟ ਹੋ ਜਾਣੀ ਹੈ। ਸੋ ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ ਤੇ ਸਮਾਰਟ ਕਿਸਾਨ ਪੀ ਬੀ ਇਕੱਤੀ ਨੂੰ YouTube ਤੇ ਤੁਸੀਂ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਹੁਣ ਗੱਲ ਕਰਦੇ ਆਪਾਂ ਰੇਟਾਂ ਦੀ।
ਜੇ ਤੁਸੀਂ ਕਿਤੋਂ ਵੀ ਖਰੀਦ ਸਕਦੇ ਹੋ, ਜੇ ਇਹੀ ਬ੍ਰਾਂਡ ਸਸਤੇ ਰੇਟਾਂ ਵਿੱਚ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ ਤੇ ਵਿਜ਼ਿਟ ਕਰਨਾ ਪੈਣਾ ਤੇ ਤੁਹਾਨੂੰ ਅਸੀਂ ਬਹੁਤ ਸੋਹਣਾ ਰੇਟ ਪਾ ਕੇ ਦਾ ਤੋਰਾਂਗੇ। ਤੇ ਨਾਲੇ ਆਪਣੇ ਨਾਲ ਨਾਲ ਦੇ ਨਾਲ ਆਪਾਂ ਜਿਵੇਂ ਆਪਣਾ ਪੈਸਟੀਸਾਈਡ ਦਾ ਵੀ ਕੰਮ ਹੈ, ਸਾਰੀਆਂ ਜਿਹੜੀਆਂ ਸਪਰੇਆਂ ਤੁਹਾਨੂੰ ਸਬਜ਼ੀ ਦੀਆਂ, ਭਾਜੀਆਂ ਸਾਰੀਆਂ ਆਪਣੇ ਕੋਲ ਮਿਲ ਜਾਂਦੀਆਂ ਨੇ। ਤੁਹਾਡਾ ਇੱਕੋ ਕਾਊਂਟਰ ਦਾ ਜਿਹੜਾ ਸਾਰਾ ਮਸਲਾ ਹੱਲ ਹੋ ਜਾਣਾ। ਸੋ ਸਾਡਾ ਸਹਿਯੋਗ ਕਰੋ, ਆਮ ਘਰ ਦੇ ਬੱਚਿਆਂ ਦਾ ਵੀ ਸਹਿਯੋਗ ਕਰੋ, ਕਿਉਂਕਿ ਜ਼ਰੂਰੀ ਹੈ। ਜੇ ਤੁਸੀਂ ਸਾਡਾ ਸਹਿਯੋਗ ਕਰੋਗੇ ਤਾਂ ਅਸੀਂ ਤੁਹਾਡੇ ਲਈ ਬਹੁਤ ਬਹੁਤ ਵਧੀਆ ਚੀਜ਼ਾਂ ਲੈ ਕੇ ਆਉਂਦੇ ਰਹਾਂਗੇ, ਜਿਹੜਾ ਸਾਡਾ ਮਨੋਬਲ ਆ ਉਹ ਕਾਇਮ ਰਹੂਗਾ। ਸੋ ਧੰਨਵਾਦ ਸਭ ਦਾ ਜੀ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ, ਜਿਉਂਦੇ ਰਹੋ ਜੀ।